ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਵੀਡੀਓ ਦਾ ਜਿਹੜਾ ਟੌਪਿਕ ਹੈ ਨਾ, ਮੈਂ ਕਈ ਦਿਨਾਂ ਦਾ ਪੈਂਡਿੰਗ ਰੱਖਿਆ ਹੋਇਆ ਸੀਗਾ ਤੇ ਮੈਂ ਚਾਹੁੰਦਾ ਸੀ ਵੀ ਜਿੱਦਣ ਮੈਨੂੰ ਖੁੱਲ੍ਹਾ ਸਮਾਂ ਮਿਲ ਗਿਆ ਪੂਰਾ, ਮੈਂ ਉੱਦਣ ਇਹਦੇ ਬਾਰੇ ਗੱਲ ਕਰੂੰਗਾ। ਸੋ ਅੱਜ ਉਹ ਦਿਨ ਆ ਗਿਆ, ਸਮਾਂ ਆ ਗਿਆ ਤੇ ਕੁਝ ਕੁ ਭੈਣਾਂ ਮੇਰੀਆਂ, ਉਹਨਾਂ ਦੇ ਵੀ ਮੈਸੇਜ, ਕਈ ਭੈਣਾਂ ਦੇ ਮੈਸੇਜ ਇੱਕੋ ਟੌਪਿਕ ਨਾਲ ਰਿਲੇਟਡ ਆਏ ਹੋਏ ਸੀਗੇ, ਵੀਰ ਜੀ ਇਹਦੇ ਬਾਰੇ ਜ਼ਰੂਰ ਬੋਲੋ, ਕਿਉਂਕਿ ਉਹ ਆਪ ਹੰਢਾ ਰਹੀਆਂ ਹੋਣਗੀਆਂ ਇਸ ਚੀਜ਼ ਨੂੰ, ਉਹ ਫੇਸ ਕਰ ਰਹੀਆਂ ਹੋਣਗੀਆਂ ਇਸ ਸਿਚੁਏਸ਼ਨ ਨੂੰ। ਸੋ ਉਹਨਾਂ ਨੂੰ ਮੋਟੀਵੇਸ਼ਨ ਦੀ ਲੋੜ ਆ। ਮੈਂ ਟੌਪਿਕ ਦੱਸ ਦਵਾਂ ਪਹਿਲਾਂ ਕਿ ਟੌਪਿਕ ਹੈ ਕਿ ਆਪਾਂ ਅੱਜ ਵੀ ਕੁੜੀਆਂ ਨੂੰ ਭਾਰ ਕਿਉਂ ਸਮਝਦੇ ਹਾਂ ਤੇ ਕੁਝ ਘਰਾਂ ਦੇ ਵਿੱਚ ਜੇ ਦੋ ਜਾਂ ਤਿੰਨ ਕੁੜੀਆਂ ਹੋ ਜਾਣ, ਉਸ ਘਰ ਦਾ ਮਾਹੌਲ ਆ ਜਿਹੜਾ ਉਹ ਗਮ ਵਾਲਾ ਕਿਉਂ ਹੋ ਜਾਂਦਾ ਤੇ ਕੁੜੀਆਂ ਨੂੰ ਜਨਮ ਦੇਣ ਵਾਲੀ ਜਿਹੜੀ ਔਰਤ ਆ ਉਹਨੂੰ ਮਿਹਣਿਆਂ ਦੀ ਨਜ਼ਰ ਦੇ ਨਾਲ ਕਿਉਂ ਦੇਖਿਆ ਜਾਂਦਾ। ਮੈਂ ਜਿੱਦਾਂ ਗੱਲ ਕੀਤੀ ਵੀ ਭੈਣਾਂ ਨੂੰ ਮੋਟੀਵੇਸ਼ਨ ਦੀ ਲੋੜ ਆ, ਤਾਂ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਵੀ ਮੈਂ ਤਾਂ ਕੁਝ ਵੀ ਨਹੀਂ ਹੈਗਾ, ਬਹੁਤ ਵੱਡੇ ਵੱਡੇ ਬੁੱਧੀਜੀਵੀ ਨੇ ਜਿਹੜੇ ਇਸ ਮਸਲੇ ਤੇ ਬੋਲਦੇ ਆ ਰਹੇ ਨੇ, ਬਹੁਤ ਸਾਰੀਆਂ ਵੀਡੀਓਜ਼ ਵੱਡੇ ਵੱਡੇ ਚੈਨਲ ਕਰਦੇ ਰਹਿੰਦੇ ਨੇ, ਪਰ ਆਪਣੀ ਜਿਹੜੀ ਸੋਚ ਆ ਉੱਥੇ ਦੀ ਉੱਥੇ ਹੀ ਫਸੀ ਹੋਈ ਆ ਕੁਝ ਕੁ ਲੋਕਾਂ ਦੀ। ਆਪਾਂ ਪੜ੍ਹ ਲਿਖ ਗਏ, ਵਿਗਿਆਨ ਨੇ ਬਹੁਤ ਤਰੱਕੀ ਕਰ ਲਈ, ਪਰ ਕਈ ਲੋਕਾਂ ਦੀ ਸੋਚ ਰੂੜੀਵਾਦੀ ਰਹਿ ਗਈ ਉਹੀ, ਕਿ ਉਹ ਇਹੀ ਚੱਕਰਾਂ 'ਚ ਫਸੇ ਰਹਿ ਗਏ ਕਿ ਮੁੰਡਾ ਹੋ ਜਾਵੇ ਕੁੜੀ ਹੋ ਜਾਵੇ, ਮੁੰਡਾ ਹੋ ਜਾਵੇ ਕੁੜੀ ਹੋ ਜਾਵੇ, ਹਨਾ। ਬੇਸ਼ੱਕ ਬਹੁਤ ਸਾਰੇ ਲੋਕ ਨੇ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਜਿਹੜੇ ਬਹੁਤ ਅੱਗੇ ਵੱਧ ਚੁੱਕੇ ਨੇ, ਉਹਨਾਂ ਨੇ ਸੋਚ ਆ ਜਿਹੜੀ ਬਹੁਤ ਚੇਂਜ ਕਰ ਲਈ ਆ ਤੇ ਅੱਜ ਕੁੜੀਆਂ ਹੁੰਦੀਆਂ ਨੇ ਮੁੰਡਿਆਂ ਦੇ ਬਰਾਬਰ ਉਹਨਾਂ ਦਾ ਜਸ਼ਨ ਮਨਾਇਆ ਜਾਂਦਾ ਵਾ, ਸਾਰੇ ਸ਼ਗਨ ਮੁੰਡਿਆਂ ਵਾਂਗੂ ਕੀਤੇ ਜਾਂਦੇ ਨੇ ਤੇ ਜਿਹੜੇ ਲੋਕ ਇੱਦਾਂ ਕਰਦੇ ਨੇ ਉਹ ਵਧਾਈ ਦੇ ਪਾਤਰ ਵੀ ਨੇ। ਪਰ ਉੱਥੇ ਬਹੁਤ ਸਾਰੇ ਲੋਕ ਇਹੋ ਜਿਹੇ ਹੈਗੇ ਨੇ ਜਿਹੜੇ ਹਾਲੇ ਵੀ ਮੁੰਡੇ ਕੁੜੀ ਦੇ ਵਿੱਚ ਜਿਹੜਾ ਫਰਕ ਆ ਉਹ ਕਰਦੇ ਨੇ ਤੇ ਉਹਨਾਂ ਨੂੰ ਮੁੰਡਾ ਹੀ ਚਾਹੀਦਾ ਵਾ। ਮੈਂ ਕੋਈ ਕਿਤਾਬੀ ਗੱਲਾਂ ਨਹੀਂ ਕਰਨੀਆਂ, ਪ੍ਰੈਕਟੀਕਲ ਗੱਲਾਂ ਕਰਨ ਦੀ ਕੋਸ਼ਿਸ਼ ਕਰੂੰਗਾ। ਹੁਣ ਹੁੰਦਾ ਕੀ ਆ, ਦੇਖੋ ਘਰ ਦੇ ਵਿੱਚ ਜਦੋਂ ਪਹਿਲਾ ਬੱਚਾ ਹੁੰਦਾ ਵਾ, ਜੇ ਉਹ ਕੁੜੀ ਹੋ ਜੇ ਤਾਂ ਇਹ ਕੌੜਾ ਸੱਚ ਆ ਕਿ ਆਪਾਂ ਅਗਲਾ ਜਿਹੜਾ ਬੱਚਾ ਵਾ ਉਹ ਜਲਦੀ ਪਲਾਨ ਕਰ ਲੈਂਦੇ ਆ, ਬਹੁਤ ਸਾਰੇ ਲੋਕ, ਸਾਰੇ ਨਹੀਂ। ਤੇ ਉੱਥੇ ਜਾਂ ਤਾਂ ਪ੍ਰੈਸ਼ਰ ਹੁੰਦਾ ਵਾ ਜੀ ਪੇਰੈਂਟਸ ਦਾ, ਬਜ਼ੁਰਗਾਂ ਦਾ ਘਰਾਂ ਦੇ ਵਿੱਚ, ਤੇ ਜਾਂ ਫਿਰ ਹਸਬੈਂਡ ਵਾਈਫ ਆਪਣੀ ਜਿਹੜੀ ਪਲੈਨਿੰਗ ਆ ਉਹ ਆਪ ਕਰ ਲੈਂਦੇ ਨੇ ਕਿ ਹੁਣ ਦੂਜਾ ਬੱਚਾ ਕੀਤਾ ਜਾਵੇ, ਭਾਵੇਂ ਉਹ ਫਾਈਨੈਂਸ਼ੀਅਲੀ ਸਟਰੋਂਗ ਹੈਗੇ ਆ ਭਾਵੇਂ ਨਹੀਂ ਹੈਗੇ। ਤੇ ਉੱਥੇ ਹਸਬੈਂਡ ਦੀ ਰਜ਼ਾਮੰਦੀ ਜਿਹੜੀ ਉਹ ਜ਼ਿਆਦਾ ਹੁੰਦੀ ਆ ਕਿ ਆਪਾਂ ਜਿਹੜਾ ਦੂਜਾ ਬੱਚਾ ਉਹ ਕਰਨਾ ਵਾ, ਹਨਾ, ਇਹ ਇੱਕ ਸੱਚਾਈ ਆ। ਤੇ ਉੱਥੇ ਜਦੋਂ ਦੂਜੀ ਵੀ ਕੁੜੀ ਹੋ ਗਈ, ਫੇਰ ਘਰ ਦਾ ਮਾਹੌਲ ਆ ਜਿਹੜਾ ਉਹ ਫੇਰ ਗਮ ਵਾਲਾ ਹੋ ਜਾਂਦਾ ਵਾ ਤੇ ਉੱਥੇ ਫੇਰ ਉਹਨਾਂ ਨੂੰ ਟੈਨਸ਼ਨ ਹੋ ਜਾਂਦੀ ਆ ਬਜ਼ੁਰਗਾਂ ਨੂੰ ਵੀ ਆਹ ਕੀ ਹੋ ਗਿਆ, ਹੁਣ ਦੋ ਬੱਚੇ ਹੋਏ, ਦੋਨੋਂ ਕੁੜੀਆਂ ਹੋ ਗਈਆਂ, ਹਨਾ। ਪਰ ਇਹ ਨਹੀਂ ਪਤਾ ਵੀ ਦੋ ਕੁੜੀਆਂ ਜਦੋਂ ਆਈਆਂ ਨੇ ਤੇ ਆਪਣਾ ਨਸੀਬ ਉਹ ਨਾਲ ਲੈ ਕੇ ਆਈਆਂ ਨੇ ਤੇ ਬਹੁਤ ਕੁਝ ਤੁਹਾਡੇ ਲਈ ਚੰਗਾ ਲੈ ਕੇ ਆਈਆਂ ਨੇ। ਇਹ ਉਦਾਹਰਨਾਂ ਵੀ ਤੁਹਾਨੂੰ ਆਲੇ ਦੁਆਲੇ ਜਾਂ ਆਪਣੇ ਘਰਾਂ ਦੇ ਵਿੱਚ ਹੀ ਦੇਖਣ ਨੂੰ ਮਿਲ ਜਾਂਦੀਆਂ ਹੋਣਗੀਆਂ ਕਿ ਜਦੋਂ ਕੁੜੀਆਂ ਜਨਮ ਲੈਂਦੀਆਂ ਨੇ ਨਾ, ਤਾਂ ਬਹੁਤ ਕੁਝ ਚੰਗਾ ਆਪਣੇ ਆਲੇ ਦੁਆਲੇ ਜ਼ਰੂਰ ਹੁੰਦਾ ਵਾ, ਅਜਮਾ ਕੇ ਦੇਖ ਲਿਓ ਤੁਸੀਂ।
ਤੇ ਪਰ ਫੇਰ ਵੀ ਸਾਨੂੰ ਕੀ ਚਾਹੀਦਾ? ਮੁੰਡਾ ਚਾਹੀਦਾ। ਕਿਉਂ ਚਾਹੀਦਾ? ਕਿਉਂਕਿ ਸਾਡਾ ਜਿਹੜਾ ਵੰਸ਼ ਆ ਉਹ ਅੱਗੇ ਤਾਂ ਵਧੂਗਾ ਜੇ ਮੁੰਡਾ ਹੋਊਗਾ। ਜਿਹੜੇ ਮੁੰਡੇ ਤੋਂ ਤੁਸੀਂ ਉਮੀਦ ਲਾਈ ਆ ਕਿ ਤੁਹਾਡਾ ਵੰਸ਼ ਅੱਗੇ ਵਧਾਊਗਾ, ਕੀ ਪਤਾ ਉਹ ਤੁਹਾਡਾ ਵੰਸ਼ ਡੋਬ ਹੀ ਦੇਵੇ, ਕਿ ਉਹ ਨਸ਼ੇ ਕਰਨ ਲੱਗ ਜੇ, ਜਾਂ ਫਿਰ ਤੁਹਾਡੀ ਜਿਹੜੀ ਪੂੰਜੀ ਬਣਾਈ ਹੋਈ ਆ ਜਿੰਨੀ ਕੁ ਵੀ ਆ, ਭਾਵੇਂ ਜ਼ਿਆਦਾ ਭਾਵੇਂ ਥੋੜ੍ਹੀ, ਉਹ ਸਾਰੀ ਉਹ ਪੱਟ ਦੇਵੇ, ਤੁਹਾਨੂੰ ਬੁਢਾਪੇ ਦੇ ਵਿੱਚ ਉਹ ਆਸ਼ਰਮ ਛੱਡ ਆਵੇ, ਤੁਹਾਡੇ ਸਿਰ 'ਤੇ ਜੁੱਤੀਆਂ ਮਾਰੇ। ਆਪਾਂ ਕੁਝ ਕਹਿ ਤਾਂ ਸਕਦੇ ਨਹੀਂ ਨਾ, ਗਰੰਟੀ ਤਾਂ ਨਹੀਂ ਹੈਗੀ ਤੁਹਾਡਾ ਮੁੰਡਾ ਹੋਊਗਾ ਤੇ ਉਹ ਵੰਸ਼ ਅੱਗੇ ਵਧਾਊਗਾ। ਸੋ ਸਾਰੇ ਮੁੰਡਿਆਂ 'ਤੇ ਇਹ ਗੱਲ ਲਾਗੂ ਨਹੀਂ ਹੁੰਦੀ, ਬਹੁਤ ਜਿਹੜੇ ਇੱਜ਼ਤ ਦੇਣ ਵਾਲੇ ਮੁੰਡੇ ਵੀ ਨੇ ਪੇਰੈਂਟਸ ਨੂੰ। ਤੇ ਮੈਂ ਜਿਹੜਾ ਜੋ ਕੁਝ ਹੋ ਰਿਹਾ, ਖਬਰਾਂ ਸੁਣਦੇ ਹਾਂ, ਸਮਾਜ ਦੇ ਵਿੱਚ ਜੋ ਕੁਝ ਹੋ ਰਿਹਾ, ਮੈਂ ਉਹਦੀ ਉਦਾਹਰਨ ਦੇ ਰਿਹਾ ਤੇ ਉਹਨਾਂ ਲੋਕਾਂ ਲਈ ਦੇ ਰਿਹਾ ਵਾਂ ਜਿਹੜੇ ਲੋਕ ਇਹ ਸੋਚ ਰੱਖਦੇ ਨੇ ਕਿ ਮੁੰਡਾ ਹੋਣਾ ਜ਼ਰੂਰੀ ਆ। ਦੇਖੋ, ਆਪਾਂ ਹਮੇਸ਼ਾ ਕਿਉਂ ਇੱਦਾਂ ਕਰਦੇ ਹਾਂ ਵੀ ਕੁੜੀਆਂ ਜਦੋਂ ਹੁੰਦੀਆਂ ਨੇ ਉਹਨਾਂ ਨੂੰ ਭਾਰ ਕਿਉਂ ਸਮਝਦੇ ਹਾਂ ਕਿ ਉਹਨਾਂ ਦੇ ਵਿਆਹ ਕਰਨੇ ਪੈਣਗੇ ਤੇ ਉਹਨਾਂ ਦੇ ਜੀ ਉਹ ਤਾਂ ਬੇਗਾਨੀਆਂ ਹੁੰਦੀਆਂ ਨੇ। ਇਹ ਉਹੀ ਡਾਇਲੌਗ ਜਿਹੜੇ ਹੁੰਦੇ ਆ ਨਾ, ਨਾਰਮਲ ਜੇ ਕਾਮਨ ਜੇ ਡਾਇਲੌਗ ਆ। ਹੁਣ ਮੁੰਡੇ ਦੇ ਵਿਆਹ 'ਤੇ ਕੀ ਗੱਲ ਖਰਚਾ ਨਹੀਂ ਹੁੰਦਾ? ਅੱਜ ਕੱਲ੍ਹ ਤਾਂ ਦੋਨਾਂ ਦੇ ਵਿਆਹ 'ਤੇ ਬਰਾਬਰ ਖਰਚਾ ਹੁੰਦਾ ਵਾ। ਤੇ ਅੱਜ ਕੱਲ੍ਹ ਉਹ ਸਮਾਂ ਆ ਚੁੱਕਿਆ ਵਾ, ਤੁਸੀਂ ਕੁੜੀਆਂ ਦੇ ਵਿਆਹ ਦੀ ਟੈਨਸ਼ਨ ਨਾ ਲਓ, ਕੁੜੀਆਂ ਦੀ ਇਹ ਵੀ ਟੈਨਸ਼ਨ ਨਾ ਲਓ ਵੀ ਇਹਨਾਂ ਦੇ ਤੁਸੀਂ ਕਿੱਦਾਂ ਇਹਨਾਂ ਨੂੰ ਪੜ੍ਹਾਓਗੇ ਲਿਖਾਓਗੇ, ਮੁੰਡਿਆਂ ਨੂੰ ਵੀ ਤਾਂ ਪੜ੍ਹਾਉਣਾ ਲਿਖਾਉਣਾ ਵਾ। ਕੁੜੀਆਂ ਇਹ ਇੰਨੇ ਜੋਗੀਆਂ ਅੱਜ ਦੀਆਂ ਹੈਗੀਆਂ ਨੇ, ਉਹ ਆਪ ਕਮਾ ਕੇ ਆਪਣੇ ਵਿਆਹ ਕਰ ਲੈਣਗੀਆਂ, ਠੀਕ ਹੈ। ਜੇ ਉਹ ਵਿਆਹ 'ਤੇ ਪੈਸੇ ਨਹੀਂ ਲਾਉਣਗੀਆਂ, ਸਿੰਪਲ ਵਿਆਹ ਹੋ ਜਾਣਗੇ ਤੇ ਕੋਈ ਪਹਾੜ ਨਹੀਂ ਟੁੱਟਣ ਲੱਗਿਆ ਜੇ ਵਿਆਹ 'ਤੇ ਖਰਚਾ ਨਹੀਂ ਹੋਊਗਾ। ਤੇ ਆਪਾਂ ਕੀ ਆਪਣਾ ਸਿਸਟਮ ਬਣਾਇਆ ਹੋਇਆ ਕਿ ਜਿੱਦਣ ਕੁੜੀ ਹੋ ਗਈ ਉਸ ਦਿਨ ਕੋਈ ਨਾ ਕੋਈ ਸੇਵਿੰਗ ਆ ਜਿਹੜੀ ਉਹ ਪਿਓ ਸ਼ੁਰੂ ਕਰ ਦਿੰਦਾ, ਲੋ ਵੀ ਹੁਣ ਇਹਦਾ ਵਿਆਹ ਕਰਨਾ ਪਊਗਾ ਤੇ ਵਿਆਹ ਦੇ ਉੱਤੇ ਹੁਣ ਖਰਚ ਹੋਊਗਾ 25 ਲੱਖ, 30 ਲੱਖ, ਜਿਹੜੇ ਮਿਡਲ ਕਲਾਸ ਫੈਮਿਲੀ ਆ ਉਹਨਾਂ ਦੀ ਮੈਂ ਗੱਲ ਕਰਦਾ। ਤੇ ਜਦੋਂ ਉਹ ਕੁੜੀ ਨੇ 18-19 ਸਾਲ ਦੀ ਹੋ ਜਾਣਾ ਵਾ ਤਾਂ ਉਦੋਂ ਤਾਂ ਮੇਰੇ ਖਿਆਲ 50-50 ਲੱਖ ਤੱਕ ਇੱਕ ਨਾਰਮਲ ਵਿਆਹਾਂ ਦਾ ਖਰਚਾ ਆਪਾਂ ਲੈ ਜਾਂਗੇ, ਤੇ ਉਹ 50 ਲੱਖ ਸਾਰੀ ਉਮਰ ਜੋੜਿਆ ਤੇ ਇੱਕ ਦਿਨ ਦੇ ਵਿੱਚ ਆਪਾਂ ਪੱਟ ਦਾਂਗੇ। ਇਹ ਅਸੀਂ ਆਪਣਾ ਜਿਹੜਾ ਸਿਸਟਮ ਬਣਾਇਆ ਹੋਇਆ ਵਾ, ਇਹ ਆਪਾਂ ਜਿਹੜਾ ਆਪਾਂ ਇਸ ਗੱਲਾਂ ਤੋਂ ਡਰਦੇ ਹਾਂ, ਕੀ ਇਹ ਕੋਈ ਗੱਲ ਆ? ਹੁਣ ਜਿੱਥੇ ਮੈਂ ਗੱਲ ਕੀਤੀ ਕਿ ਦੋ ਕੁੜੀਆਂ ਹੋ ਗਈਆਂ, ਚਲੋ ਜੀ, ਕਈ ਇਹੋ ਜਿਹੇ ਵੀ ਲੋਕ ਨੇ ਜਿਹੜੇ ਤੀਜਾ ਰਿਸਕ ਅੱਜ ਦੇ ਸਮੇਂ ਦੇ ਵਿੱਚ ਵੀ ਲੈਂਦੇ ਆ। ਤੇ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਲੋਕ ਕਹਿੰਦੇ ਨੇ ਕਿ ਦੋ ਬੱਚੇ ਬਹੁਤ ਨੇ, ਪਰ ਫਿਰ ਵੀ ਮੁੰਡੇ ਦੀ ਝਾਕ ਆ ਤਾਂ ਤੀਜਾ ਰਿਸਕ ਲੈ ਲੈਂਦੇ ਨੇ। ਜੇ ਤੀਜੀ ਕੁੜੀ ਹੋ ਗਈ ਫੇਰ ਤਾਂ ਜਿਵੇਂ ਬੁੜੀਆਂ ਦਾ ਨਾ ਮਰਨ ਹੋ ਜਾਂਦਾ ਵੀ ਉੱਥੇ ਜਮਾਂ ਹੀ ਮਾਤਮ ਛਾ ਜਾਂਦਾ ਘਰਾਂ ਦੇ ਵਿੱਚ। ਤੇ ਇੱਕ ਹੋਰ ਬੜਾ ਵੱਡਾ ਦੁਖਾਂਤ ਆ ਕਿ ਤਿੰਨ ਕੁੜੀਆਂ ਹੋਣ ਦਾ ਸਭ ਤੋਂ ਵੱਡਾ ਦੋਸ਼ ਕਿਹਨੂੰ ਦਿੱਤਾ ਜਾਂਦਾ? ਜਿਹੜੀ ਔਰਤ ਨੇ ਕੁੜੀਆਂ ਨੂੰ ਜਨਮ ਦਿੱਤਾ, ਮਤਲਬ ਕਿ ਜਿਹੜੀ ਘਰ ਦੀ ਨੂੰਹ ਆ, ਉਹਨੂੰ ਰੱਜ ਕੇ ਜਲੀਲ ਕੀਤਾ ਜਾਂਦਾ, ਸਾਰੀ ਉਮਰ ਤਾਨੇ ਉਹਨੂੰ ਮਾਰੇ ਜਾਂਦੇ ਨੇ। ਉਹਦਾ ਕਸੂਰ ਸਿਰਫ ਇੰਨਾ ਹੁੰਦਾ ਕਿ ਉਹਨੇ ਕੁੜੀਆਂ ਨੂੰ ਜਨਮ ਦੇਤਾ। ਕਈ ਕੁੜੀਆਂ ਦਾ ਜਿਹੜਾ ਸਾਥ ਆ ਉਹ ਹਸਬੈਂਡ ਦਿੰਦੇ ਨੇ, ਪਰ ਕਈ ਘਰਾਂ ਦੇ ਵਿੱਚ ਉਹ ਵੀ ਨਹੀਂ ਦਿੰਦੇ, ਸਾਰੇ ਉਹਦੇ ਖਿਲਾਫ ਹੋ ਜਾਂਦੇ ਨੇ ਤੇ ਕਈ ਗਲਤ ਤਰੀਕੇ ਵੀ ਅਪਣਾਏ ਜਾਂਦੇ ਨੇ ਕਿ ਮੁੰਡਾ ਜਿਹੜਾ ਸਾਨੂੰ ਜ਼ਰੂਰ ਚਾਹੀਦਾ ਵਾ। ਪਰ ਉਹ ਲੋਕ ਇੱਕ ਜਾਣਕਾਰੀ ਤੋਂ ਵਾਂਝੇ ਨੇ, ਜਿਹੜੀ ਜਾਣਕਾਰੀ ਸ਼ਾਇਦ ਤੁਹਾਡੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਹੋਊਗੀ ਕਿ ਜੇ ਮੁੰਡਾ ਹੁੰਦਾ ਜਾਂ ਕੁੜੀ ਹੁੰਦੀ ਆ, ਇਹ ਔਰਤ ਤੇ ਡਿਪੈਂਡ ਨਹੀਂ ਕਰਦਾ, ਇਹ ਮਰਦ ਤੇ ਡਿਪੈਂਡ ਕਰਦਾ ਵਾ।
ਵਿਗਿਆਨ ਦੀ ਭਾਸ਼ਾ ਦੇ ਵਿੱਚ ਇੱਕ ਵਰਡ ਆ ਜੀ ਕ੍ਰੋਮੋਸੋਮ। ਔਰਤ ਦੇ ਵਿੱਚ ਦੋਨੋਂ X ਹੁੰਦੇ ਨੇ ਤੇ ਜਿਹੜਾ ਮਰਦ ਆ ਉਹਦੇ ਵਿੱਚ X ਤੇ Y ਦੋਨੋਂ ਹੁੰਦੇ ਨੇ। ਤੇ ਜਦੋਂ ਔਰਤ ਤੇ ਮਰਦ ਦਾ ਮਿਲਾਪ ਹੁੰਦਾ ਵਾ, ਜੇ ਮਰਦ ਦਾ ਕ੍ਰੋਮੋਸੋਮ Y ਤੇ ਔਰਤ ਦਾ ਕ੍ਰੋਮੋਸੋਮ X match ਹੋ ਗਿਆ ਤਾਂ ਮੁੰਡਾ ਹੁੰਦਾ ਵਾ। ਮਰਦ ਦਾ ਕ੍ਰੋਮੋਸੋਮ X ਤੇ ਜਿਹੜੀ ਲੇਡੀ ਆ ਉਹਦਾ ਕ੍ਰੋਮੋਸੋਮ X ਦੋਨੋਂ ਮੈਚ ਹੁੰਦੇ ਆ ਤਾਂ ਕੁੜੀ ਹੁੰਦੀ ਆ। ਮਤਲਬ ਕਿ ਔਰਤ ਦਾ ਕ੍ਰੋਮੋਸੋਮ ਸੇਮ ਰਹਿਣਾ ਵਾ, ਇਹ ਜਿਹੜਾ ਕੁਦਰਤ ਦਾ ਰੰਗ ਆ, ਤੇ ਜਿਹੜਾ ਬੰਦੇ ਦਾ ਕ੍ਰੋਮੋਸੋਮ ਆ ਉਹ XY ਦੋਨੋਂ ਹੁੰਦੇ ਆ। ਸੋ ਇਹ ਬੰਦੇ ਤੇ ਨਿਰਭਰ ਕਰਦਾ ਵਾ ਕਿ ਮੁੰਡਾ ਹੋਣਾ ਜਾਂ ਕੁੜੀ, ਤਾਂ ਫਿਰ ਔਰਤ ਨੂੰ ਤਾਨੇ ਕਿਉਂ ਦਿੱਤੇ ਜਾਂਦੇ ਆ? ਇਹ ਗੱਲਾਂ ਬਹੁਤ ਸਾਰੇ ਲੋਕ ਕਰ ਚੁੱਕੇ ਨੇ, ਪਰ ਸਾਡੇ ਲੋਕਾਂ ਦੇ ਜਿੱਦਾਂ ਕਹਿੰਦੇ ਆ ਨਾ ਵੀ ਉਹ ਇੱਕ ਕਹਾਵਤ ਆ, ਕੰਨਾਂ ਤੇ ਜੂੰ ਨਹੀਂ ਸਰਕਦੀ, ਉਹੀ ਹਾਲਤ ਸਾਡੀ ਆ। ਸੋ ਇੰਨੀ ਬੇਨਤੀ ਅੱਜ ਦੀ ਵੀਡੀਓ ਦੇ ਵਿੱਚ ਪ੍ਰਵਾਨ ਕਰਿਓ, ਆਪਣੀ ਸੋਚ ਆਪਾਂ ਬਦਲੀਏ, ਸੋਚ ਨੂੰ ਉੱਪਰ ਚੱਕੀਏ, ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲੀਏ। ਕੁੜੀਆਂ ਦੀ ਟੈਨਸ਼ਨ ਲੈਣੀ ਛੱਡੋ ਕਿ ਉਹਨਾਂ ਦੇ ਭਵਿੱਖ ਦਾ ਕੀ ਬਣੂਗਾ। ਜਿਵੇਂ ਮੈਂ ਕਿਹਾ, ਉਹਨਾਂ ਨੇ ਭਵਿੱਖ ਆਪਣਾ ਆਪੇ ਹੀ ਬਣਾ ਲੈਣਾ ਵਾ। ਤੇ ਆਪਣੇ ਵੰਸ਼ ਦੀ ਵੀ ਟੈਨਸ਼ਨ ਲੈਣੀ ਛੱਡ ਦਿਓ ਕਿ ਤੁਹਾਡਾ ਵੰਸ਼ ਜੇ ਕੁੜੀ ਹੋਈ, ਮੁੰਡਾ ਨਾ ਹੋਇਆ, ਕਿੱਦਾਂ ਅੱਗੇ ਵਧੂਗਾ। ਸੋ ਇਹ ਟੈਨਸ਼ਨ ਤੁਹਾਡੀ ਨਹੀਂ ਆ, ਇਹ ਪਰਮਾਤਮਾ ਦੇ ਹੱਥ ਆ, ਉਹਦੇ ਤੇ ਛੱਡ ਦਿਓ। ਪਰਮਾਤਮਾ ਜੋ ਕੁਝ ਵੀ ਤੁਹਾਨੂੰ ਦਿੰਦਾ ਵਾ ਉਹਦੀ ਦਾਤ ਆ, ਉਹਨੂੰ ਹੱਸ ਕੇ ਕਬੂਲ ਕਰੋ ਤੇ ਜ਼ਿੰਦਗੀ ਆ ਜਿਹੜੀ ਭਾਵੇਂ ਕੁੜੀ ਆ ਤੇ ਭਾਵੇਂ ਮੁੰਡਾ, ਦੋਨਾਂ ਦੇ ਨਾਲ ਆ ਜਿਹੜੀ ਆਪਣੀ ਖੂਬਸੂਰਤ ਤਰੀਕੇ ਦੇ ਨਾਲ ਬਤੀਤ ਕਰੋ। ਦੋਨਾਂ ਦਾ ਹੀ ਪਾਲਣ ਪੋਸ਼ਣ ਪੂਰੇ ਚਾਵਾਂ ਦੇ ਨਾਲ ਕਰੋ। ਸੋ ਕੋਈ ਵੀ ਤੁਹਾਡਾ ਵਿਚਾਰ ਆ ਜਰੂਰ ਮੈਨੂੰ ਕਮੈਂਟਾਂ ਦੇ ਵਿੱਚ ਦਿਓ, ਤੇ ਕੋਈ ਗੱਲ ਨਹੀਂ ਚੰਗੀ ਲੱਗੀ ਉਹਦੇ ਲਈ ਮੈਂ ਖਿਮਾ ਦਾ ਜਾਚਕ ਹਾਂ। ਤੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਕਨਸੈਪਟ ਦੇ ਨਾਲ ਮੈਂ ਜਲਦੀ ਮਿਲਦਾ। ਤੁਹਾਡੇ ਕੋਲ ਕੋਈ ਵੀ ਕਨਸੈਪਟ ਹੁੰਦਾ ਮੈਨੂੰ ਮੈਸੇਜ ਇਸ ਪੇਜ ਦੇ ਉੱਤੇ ਕਰ ਸਕਦੇ ਹੁੰਦੇ ਹੋ। Thank you so much.